ਤਾਂ ਅੱਜ ਗੱਲ ਕਰਾਂਗੇ ਨਿਹੰਗ ਸਿੰਘਾਂ ਦੀ, ਨਿਹੰਗ ਸਿੰਘਾਂ ਦੇ ਬੋਲ ਬਾਲੇ ਦੀ। ਜਿਵੇਂ ਆਪਾਂ ਆਮ ਚੀਜ਼ਾਂ ਦੇ ਨਾਮ ਲੈਂਦੇ ਹਾਂ, ਜਿਵੇਂ ਆਪਣੇ ਘਰੇ ਸੋਟਾ ਹੁੰਦਾ ਹੈ, ਜੁੱਤੀ ਹੁੰਦੀ ਹੈ, ਰਜਾਈ ਹੁੰਦੀ ਹੈ, ਜਾਂ ਆਪਾਂ ਕਹਿੰਦੇ ਹਾਂ ਸੌਣਾ ਗਾ, ਤਾਂ ਇਹਨਾਂ ਦਾ ਬੋਲਬਾਲਾ ਜਿਹੜਾ ਨਿਹੰਗ ਸਿੰਘਾਂ ਦਾ ਉਹ ਅਲੱਗ ਹੁੰਦਾ ਹੈ। ਇਹਨਾਂ ਦੇ ਅਲੱਗ ਜਿਹੜੇ ਨਾਮ ਨੇ। ਤਾਂ ਪਹਿਲੀ ਗੱਲ ਤੇ ਆਉਂਦਾ ਜਿਹੜਾ ਡੰਡਾ, ਆਪਾਂ ਤਾਂ ਡੰਡੇ ਨੂੰ ਡੰਡਾ ਹੀ ਕਹਿੰਦੇ ਹਾਂ। ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਜਿਹੜਾ ਸ਼ਬਦ ਹੁੰਦਾ ਹੈ ਉਹ ਹੁੰਦਾ ਅਕਲਦਾਨ। ਨਿਹੰਗ ਸਿੰਘ ਡੰਡੇ ਨੂੰ ਅਕਲਦਾਨ ਕਹਿੰਦੇ ਆ। ਫਿਰ ਆਪਾਂ ਕਹਿੰਦੇ ਹਾਂ ਜੁੱਤੀ, ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ 'ਚ ਜੁੱਤੀ ਨੂੰ ਜਿਹੜਾ ਅਣਥੱਕ ਸਵਾਰੀ ਕਿਹਾ ਜਾਂਦਾ ਹੈ, ਜਾਂ ਇਹਦਾ ਦੂਸਰਾ ਨਾਮ ਚਰਨਦਾਸੀ ਵੀ ਹੈ। ਜੁੱਤੀ ਨੂੰ ਕਹਿੰਦੇ ਆ ਅਣਥੱਕ ਸਵਾਰੀ। ਕਹਿਣ ਤੋਂ ਭਾਵ ਆਪਾਂ ਇਹਦੇ ਵਿੱਚ ਪੈਰ ਪਾਇਆ ਹੁੰਦਾ ਹੈ, ਆਪਾਂ ਸਵਾਰੀ ਕਰਦੇ ਹਾਂ, ਅਣਥੱਕ ਸਵਾਰੀ ਹੈ, ਜਿੰਨਾ ਚਿਰ ਮਰਜ਼ੀ ਕਰੀ ਜਾਇਓ। ਤਾਂ ਆਪਾਂ ਤਾਂ ਜੁੱਤੀ ਜਾਂ ਜੋੜਾ ਹੀ ਕਹਿੰਦੇ ਆ। ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਇਹ ਅਣਥੱਕ ਸਵਾਰੀ ਤੇ ਚਰਨਦਾਸੀ ਹੈ ਜਿਹੜੀ ਕਿਹਾ ਜਾਂਦਾ ਹੈ। ਤਾਂ ਫਿਰ ਆਉਂਦੀ ਹੈ ਜੀ ਰਜਾਈ। ਆਪਾਂ ਤਾਂ ਰਜਾਈ ਕਹਿੰਦੇ ਆ ਵੀ ਰਜਾਈ ਉੱਤੇ ਲੈ ਲਓ, ਰਜਾਈ ਕੱਢ ਲਓ। ਤਾਂ ਇਹ ਰਜਾਈ ਨੂੰ ਕਹਿੰਦੇ ਆ ਅਫਲਾਤੂਨੀ। ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਰਜਾਈ ਨੂੰ ਹੈ ਜਿਹੜਾ ਅਫਲਾਤੂਨੀ ਕਿਹਾ ਜਾਂਦਾ ਹੈ। ਫਿਰ ਆਪਾਂ ਕਹਿੰਦੇ ਆ ਸੌਣਾ, ਵੀ ਸੌਂਦੇ ਆ, ਸੌਂ ਜਾ, ਇਹ ਆਪਾਂ ਆਮ ਸ਼ਬਦ ਵਰਤਦੇ ਆ। ਪਰ ਇਹ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਹੁੰਦਾ ਹੈ ਅੜਿੰਗ ਬੜਿੰਗ। ਨਿਹੰਗ ਸਿੰਘ ਜਿਹੜੇ ਸੌਣ ਨੂੰ ਅੜਿੰਗ ਬੜਿੰਗ ਕਹਿੰਦੇ ਆ। ਤਾਂ ਇਸ ਤੋਂ ਬਾਅਦ ਬੁਖਾਰ, ਆਪਾਂ ਕਹਿੰਦੇ ਆ ਯਾਰ ਬੁਖਾਰ ਚੜ੍ਹ ਗਿਆ, ਅੰਗਰੇਜ਼ੀ ਦੇ ਵਿੱਚ ਆਪਾਂ ਫੀਵਰ ਕਹਿ ਦਿੰਦੇ ਆ। ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਇਹ ਹੁੰਦਾ ਆਕੜ ਭੰਨ, ਤਾਂ ਇਹ ਬੁਖਾਰ ਨੂੰ ਆਕੜ ਭੰਨ ਕਹਿੰਦੇ ਆ। ਫਿਰ ਦੁੱਧ, ਦੁੱਧ ਨੂੰ ਅੰਗਰੇਜ਼ੀ 'ਚ ਆਪਾਂ ਮਿਲਕ ਕਹਿ ਦਿੰਦੇ ਆ, ਪੰਜਾਬੀ ਦੇ ਵਿੱਚ ਆਪਾਂ ਦੁੱਧ ਹੀ ਕਹਿੰਦੇ ਆ ਆਮ। ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਦੁੱਧ ਨੂੰ ਆ ਜਿਹੜਾ ਸਮੁੰਦਰ ਕਿਹਾ ਜਾਂਦਾ। ਫਿਰ ਆਉਂਦਾ ਲੂਣ, ਨਮਕ ਵੀ ਕਹਿ ਦਿੰਦੇ ਆ ਜਾਂ ਆਮ ਨੂਣ ਕਹਿ ਦਿੰਦੇ ਆਪਾਂ। ਤਾਂ ਜਿਹੜਾ ਨਿਹੰਗ ਸਿੰਘਾਂ ਦੇ ਬੋਲਬਾਲੇ 'ਚ ਹੁੰਦਾ ਲੂਣ ਨੂੰ ਹੈ ਜਿਹੜਾ ਉਹ ਸਰਬਰਸ ਕਹਿੰਦੇ ਆ। ਫਿਰ ਆਉਂਦਾ ਸੋਟਾ, ਜਿਹੜਾ ਚਟਨੀ ਕੁੱਟਣ ਵਾਲਾ ਹੁੰਦਾ, ਘੋਟਣਾ ਵੀ ਕਹਿ ਦਿੰਦੇ ਆਪਾਂ, ਸੋਟਾ ਵੀ ਕਹਿ ਦਿੰਦੇ ਆ। ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਇਸ ਨੂੰ ਸਲੋਤਰ ਕਿਹਾ ਜਾਂਦਾ ਸੋਟੇ ਨੂੰ। ਤਾਂ ਨਿਹੰਗ ਸਿੰਘ ਨੇ ਜਿਹੜੇ ਉਹ ਇਹਨੂੰ ਸਲੋਤਰ ਕਹਿੰਦੇ ਆ। ਥੋੜ੍ਹਾ, ਥੋੜ੍ਹੇ ਨੂੰ ਇਹ ਕਹਿੰਦੇ ਆ ਸਵਾਇਆ। ਤਾਂ ਕਿਤੇ ਨਾ ਕਿਤੇ ਆਪਾਂ ਗੁਰੂ ਘਰ ਜਾਂਦੇ ਆ, ਬਾਬਾ ਆਪਾਂ ਨੂੰ ਦੇਗ ਦਿੰਦਾ, ਪ੍ਰਸ਼ਾਦ ਦਿੰਦਾ, ਤਾਂ ਆਪਾਂ ਕਹਿੰਦੇ ਆ ਸਵਾਇਆ ਦੇ ਦਿਓ। ਇਹ ਆਪਾਂ ਸ਼ਬਦ ਆ ਜਿਹੜਾ ਵਰਤ ਲੈਂਦੇ ਆ। ਥੋੜ੍ਹੇ ਨੂੰ ਨਿਹੰਗ ਸਿੰਘ ਜਿਹੜਾ ਕਹਿੰਦੇ ਆ ਸਵਾਇਆ ਕਹਿੰਦੇ ਆ। ਇੱਕ ਨੂੰ ਇਹ ਕਹਿੰਦੇ ਆ 1.25 ਲੱਖ। ਜਦੋਂ ਕਿਤੇ ਆਪਾਂ ਗੱਲ ਕਰਦੇ ਆ ਵੀ ਕੈ ਬੰਦੇ ਆਏ ਆ, ਆਪਾਂ ਕਹਿੰਦੇ ਇੱਕੋ ਹੀ ਆਇਆ ਯਾਰ, ਜਾਂ ਕਹਿੰਦੇ ਇਕੱਲਾ ਆਇਆ। ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਜੇ ਉਹਨਾਂ ਨੂੰ ਪੁੱਛਿਆ ਜਾਂਦਾ ਕਿ ਕਿੰਨੇ ਬੰਦੇ ਆਏ ਨੇ, ਤਾਂ ਉਹ ਐਂ ਨਹੀਂ ਕਹਿੰਦੇ ਵੀ ਇੱਕ ਆਇਆ, ਤਾਂ ਉਹ ਕਹਿਣਗੇ 1.25 ਲੱਖ ਆਇਆ। ਤਾਂ ਇੱਕ ਨੂੰ ਉਹ 1.25 ਲੱਖ ਹੈ ਜਿਹੜਾ ਕਹਿੰਦੇ ਆ। ਸਿਰ ਮੁੰਨਿਆ ਹੋਇਆ, ਜਿਹੜੇ ਵਾਲ ਕਟਾਉਂਦੇ ਆ, ਸਿਰੋਂ ਮੋਨੇ ਆ, ਸਿਰੋਂ ਰੋਡੇ ਆ, ਆਪਾਂ ਮੋਨਾ ਕਹਿ ਦਿੰਦੇ ਆ, ਰੋਡਾ ਵੀ ਕਹਿ ਦਿੰਦੇ ਆ।
ਵਾਲ ਕੱਟੇ ਹੋਏ ਵੀ ਕਹਿ ਦਿੰਦੇ ਆ। ਪਰ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਸਿਰ ਮੁੰਨੇ ਹੋਏ ਵਿਅਕਤੀ ਨੂੰ ਸਿਰ ਘਸਾ ਜਿਹੜਾ ਕਿਹਾ ਜਾਂਦਾ ਹੈ, ਸਿਰ ਘਸਾ ਕਹਿੰਦੇ ਆ। ਜਿਹੜਾ ਵਾਲਾਂ ਦੀ ਕਟਾਈ ਕਰਾਉਂਦਾ ਤਾਂ ਉਹ ਸਿਰ ਘਸਾ ਕਹਿ ਕੇ ਬੁਲਾਉਂਦੇ ਆ ਵੀ ਇਹ ਸਿਰ ਘਸਾ ਹੈ। ਮੂਲੀ, ਮੂਲੀ ਨੂੰ ਆਪਾਂ ਮੂਲੀ ਕਹਿੰਦੇ ਆ। ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਇਹਨੂੰ ਕਰਾੜੀ ਹੈ ਜਿਹੜਾ ਕਿਹਾ ਜਾਂਦਾ ਮੂਲੀ ਨੂੰ, ਨਿਹੰਗ ਸਿੰਘ ਕਰਾੜੀ ਕਹਿੰਦੇ ਆ। ਭੁੱਖ ਲੱਗਣੀ, ਆਪਾਂ ਕਹਿੰਦੇ ਭੁੱਖ ਲੱਗੀ ਹੈ ਜਾਂ ਅੱਜ ਮੈਨੂੰ ਭੁੱਖ ਹੈ ਨਹੀਂ, ਤਾਂ ਆਪਾਂ ਭੁੱਖ ਹੀ ਕਹਿੰਦੇ ਆ। ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਇਹਨੂੰ ਜਿਹੜਾ ਕੜਾਕਾ ਕਿਹਾ ਜਾਂਦਾ ਭੁੱਖ ਨੂੰ, ਤਾਂ ਉਹ ਭੁੱਖ ਨਹੀਂ ਕਹਿੰਦੇ, ਤਾਂ ਉਹ ਕੜਾਕਾ ਕਹਿੰਦੇ ਆ। ਅੱਗੇ ਆ ਗਿਆ ਚਾਕੂ, ਆਪਾਂ ਕਰਦ ਵੀ ਕਹਿ ਦਿੰਦੇ ਆ, ਚਾਕੂ ਵੀ ਕਹਿ ਦਿੰਦੇ ਆ। ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ ਦੇ ਵਿੱਚ ਇਸ ਨੂੰ ਕੇਤਵਾਲ ਹੈ ਜਿਹੜਾ ਕਿਹਾ ਜਾਂਦਾ ਚਾਕੂ ਨੂੰ। ਉਹ ਚਾਕੂ ਨਹੀਂ ਕਹਿੰਦੇ, ਨਾ ਕਰਦ ਕਹਿੰਦੇ ਆ, ਉਹ ਜਿਹੜਾ ਕੋਤਵਾਲ ਹੈ ਜਿਹੜਾ ਕਹਿੰਦੇ ਆ, ਕੋਤ ਜਾਂ ਕੇਤਵਾਲ। ਲੱਸੀ ਆ ਗਈ, ਲੱਸੀ ਨੂੰ ਆਪਾਂ ਤਾਂ ਲੱਸੀ ਕਹਿੰਦੇ ਆ। ਤਾਂ ਨਿਹੰਗ ਸਿੰਘ ਲੱਸੀ ਨਹੀਂ ਕਹਿੰਦੇ, ਤਾਂ ਉਹ ਇਸ ਨੂੰ ਖਾਰਾ ਸਮੁੰਦਰ ਕਹਿੰਦੇ ਆ। ਲੱਸੀ ਨੂੰ ਖਾਰਾ ਸਮੁੰਦਰ ਦਾ ਨਾਮ ਹੈ ਉਹਨਾਂ ਨੇ ਦਿੱਤਾ ਹੈ। ਇਦੋਂ ਅੱਗੇ ਹੈ ਬੀੜੀ ਪੀਣਾ, ਆਪਾਂ ਕਹਿੰਦੇ ਹਾਂ ਬੀੜੀਆਂ ਪੀਂਦਾ ਹੈ, ਸਿਗਰਟਾਂ ਪੀਂਦਾ ਹੈ, ਦੋ ਨਾਮ ਹੀ ਲੈਂਦੇ ਆ। ਤਾਂ ਨਿਹੰਗ ਸਿੰਘਾਂ ਦੇ ਬੋਲ ਬਾਲੇ ਦੇ ਵਿੱਚ ਬੀੜੀ ਪੀਣਾ ਜਿਹੜਾ ਉਹ ਕਹਿੰਦੇ ਆ ਗਧੀ ਚੁੰਘਣਾ। ਉਹ ਐ ਨਹੀਂ ਕਹਿੰਦੇ ਵੀ ਬੀੜੀ ਪੀ ਰਿਹਾ, ਤਾਂ ਉਹ ਕਹਿ ਰਹੇ ਵੀ ਇਹ ਗਧੀ ਚੁੰਘ ਰਿਹਾ। ਤਾਂ ਬੀੜੀ ਪੀਣਾ ਨੂੰ ਉਹ ਗਧੀ ਚੁੰਘਣਾ ਜਿਹੜਾ ਕਹਿੰਦੇ ਆ। ਅੱਗੇ ਡਰੋਕਲ ਬੰਦਾ, ਵੀ ਇਹਦਾ ਡਰੋਕਲ ਵਾਲਾ ਹੈ ਜਾਂ ਡਰਦਾ ਵਾਲਾ ਹੈ, ਡਰਪੋਕਲ ਵੀ ਕਹਿੰਦੇ ਆਪਾਂ, ਇਹ ਆਪਾਂ ਕਹਿੰਦੇ ਆ। ਤਾਂ ਨਿਹੰਗ ਸਿੰਘਾਂ ਦੇ ਬੋਲ ਬਾਲੇ 'ਚ ਡਰੋਕਲ ਬੰਦੇ ਨੂੰ, ਜਿਹੜਾ ਡਰੋਕਲ ਹੁੰਦਾ ਜਾਂ ਡਰਾਕਲ ਹੁੰਦਾ, ਤਾਂ ਉਹਨੂੰ ਗਿੱਦੜ ਕਹਿੰਦੇ ਆ ਵੀ ਇਹ ਗਿੱਦੜ ਹੈ। ਗੂੰਗਾ, ਗੂੰਗੇ ਨੂੰ ਆਪਾਂ ਗੂੰਗੀ ਕਹਿੰਦੇ ਆ, ਜਾਂ ਕਿ ਆਪਾਂ ਇਹ ਕਹਿੰਦੇ ਵੀ ਇਹ ਤਾਂ ਵਿਚਾਰਾ ਬੋਲ ਨਹੀਂ ਸਕਦਾ, ਗੂੰਗਾ ਹੀ ਸ਼ਬਦ ਚੱਲਦਾ ਆਪਣੇ ਆਮ। ਤਾਂ ਨਿਹੰਗ ਸਿੰਘ ਗੂੰਗੇ ਨੂੰ ਗੂੰਗਾ ਨਹੀਂ ਕਹਿੰਦੇ, ਉਹ ਗੁਪਤਾ ਕਹਿੰਦੇ ਆ ਵੀ ਇਹ ਗੁਪਤਾ ਹੈ। ਇਸ ਤੋਂ ਬਾਅਦ ਇੱਥੇ ਗੰਦ ਪਿਆ ਹੁੰਦਾ, ਆਪਾਂ ਕਹਿੰਦੇ ਗੰਦ ਪਿਆ ਯਾਰ, ਪਰਾਂ ਦੀ ਹੋ ਕੇ ਲੰਘ ਜਾਓ, ਜਾਂ ਇੱਕ ਸ਼ਬਦ ਆਪਾਂ ਹੋਰ ਵਰਤਦੇ ਹੁੰਦੇ ਆ। ਤਾਂ ਨਿਹੰਗ ਸਿੰਘ ਗੰਦ ਪਿਆ ਨਹੀਂ ਕਹਿੰਦੇ, ਤਾਂ ਉਹ ਕਹਿੰਦੇ ਆ ਕਿ ਮੁਗਲ ਹੈ ਜਿਹੜਾ ਮਰਿਆ ਪਿਆ, ਪਰਾਂ ਹੋ ਜਾਓ, ਮੁਗਲ ਮਰਿਆ ਪਿਆ। ਨਾਲਾ ਬਦਲਣਾ ਜਾਂ ਨਾੜਾ ਬਦਲਣਾ, ਆਪਾਂ ਨਾਲਾ ਕਹਿੰਦੇ ਆ ਜਾਂ ਨਾੜਾ ਹੁੰਦਾ ਤਾਂ ਨਾੜਾ ਹੀ ਹੈ, ਤਾਂ ਆਪਾਂ ਆਮ ਇਹ ਦੋ ਸ਼ਬਦ ਜਿਹੜੇ ਵਰਤਦੇ ਆ। ਤਾਂ ਨਿਹੰਗ ਸਿੰਘ ਨਾਲਾ ਬਦਲਣਾ ਜਾਂ ਨਾੜਾ ਬਦਲਣਾ ਨਹੀਂ ਕਹਿੰਦੇ, ਤਾਂ ਉਹ ਕਹਿੰਦੇ ਆ ਛਾਉਣੀ ਬਦਲਣੀ, ਨਾੜੇ ਬਦਲਣ ਨੂੰ। ਜੰਗਲ ਪਾਣੀ ਜਾਣਾ ਆਪਾਂ ਅਕਸਰ ਕਹਿੰਦੇ ਆ, ਜਾਂ ਆਪਾਂ ਕਹਿੰਦੇ ਆਪਾਂ ਫਰੈਸ਼ ਹੋ ਕੇ ਆਉਂਦੇ ਆ, ਜਾਂ ਬਾਹਰਾਂ ਨੂੰ ਗਏ ਜਾਂ ਪਰਲੇ ਘਰ ਗਏ, ਆਪਾਂ ਇਹ ਕਹਿ ਦਿੰਦੇ ਆ। ਤਾਂ ਨਿਹੰਗ ਸਿੰਘਾਂ ਦੇ ਬੋਲਬਾਲੇ 'ਚ ਹੁੰਦਾ ਇਹ ਗੱਡਾ ਲਾ ਕੇ ਆਉਣਾ। ਆਪਾਂ ਕਹਿੰਦੇ ਫਰੈਸ਼ ਹੋ ਕੇ ਆਏ ਆ, ਤਾਂ ਉਹ ਕਹਿੰਦੇ ਆ ਕਿ ਗੱਡਾ ਲਾ ਕੇ ਆਏ ਆ। ਤਾਂ ਇਹ ਅਲੱਗ ਬੋਲਬਾਲੇ ਨੇ ਨਿਹੰਗ ਸਿੰਘਾਂ ਦੇ।